ਤੇ ਅਜੇ ਕੈਥਲ ਦੀ ਇਹ ਜ਼ਬਰਦਸਤ ਕੁਸ਼ਤੀ, ਬਹੁਤ ਵਧੀਆ ਦਾਅ ਲਾਇਆ ਏ,
ਤੇ 13 ਤੇ 14 ਤਰੀਕ ਖਿਦਰਾਬਾਦ ਦੀ ਹੈ। ਜਿੱਥੇ ਇੰਡੀਆ ਦੇ ਭੁਪਿੰਦਰ ਅਜਨਾਲਾ ਤੇ ਸ਼ਿਕੋੜੀਆ ਝੱਜਰ ਸਾਕੀ ਮੋਹਾਲੀ ਗੁੱਜਰ ਕਾਲਮ ਬਾਬਾ ਫਲਾਹੀ ਅਲੀ ਅਮਨ ਆਏ ਤੇ ਜੋਤੀ ਮਨ ਰਾਜੇ ਵਾਲੇ ਸ਼ੇਰ ਬਾਬਾ ਫਲਾਹੀ ਰਜਤ ਮੰਡੋਟੀ ਮੰਡੋਟੀ ਆਸ਼ੀਸ਼ ਝੱਜਰ ਖਾੜਾ ਮਾਮੂਪੁਰ ਬਾਲੂ ਕੋਟੇ ਜਾਨਵੀ ਕੋਹਾਲੀ ਲਵਪ੍ਰੀਤ ਖੰਨਾ ਨਰਿੰਦਰ ਖੰਨਾ ਸ਼ਹਿਬਾਜ਼ ਆਲਮੀਰ ਲੱਕੀ ਕੋਹਾਲੀ।
ਲੰਗੋਟ ਨੂੰ ਹੱਥ ਪਾਇਆ ਜੱਸੇ ਪੱਟੀ ਨੇ। ਅਜੇ ਕੈਥਲ ਦੇ ਤੇ ਦੋਨੇ ਪਾਸੇ ਬੜੇ ਹੀ ਸਾਨਾ ਵਰਗੇ ਪਹਿਲਵਾਨ, ਪੱਟ ਦੇਖ ਲਓ ਪਹਿਲਵਾਨਾਂ ਦੇ ਬਾਈ ਜੀ, ਰੂਹ ਖੁਸ਼ ਹੁੰਦੀ ਹੈ।
ਇਹ ਮੱਲ ਪੁੱਜਣੇ ਆ, ਇਹ ਮੱਲ ਪੁੱਜਣੇ ਆ।
ਬਾਈ ਮਾਨਾ ਡੂਮਛੜੀ ਦੇ ਕਮਲਜੀਤ ਮੁੱਲਾਪੁਰ ਇਹ ਮੱਲ ਪੈਸੇ ਲੈ ਲਿਓ। ਤਾਂ ਉਧਰਲੇ ਪਾਸੇ ਪੱਟੀ ਵਾਲਾ ਜੱਸਾ ਉੱਪਰਲੇ ਪਾਸੇ ਹੈ,
ਆਰ ਹੇਠਲੇ ਪਾਸੇ
ਅਜੇ ਪਹਿਲਵਾਨ ਕੈਥਲ ਦੀ ਧਰਤੀ
ਵਾਕਈ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ।
ਵਾਹ ਵੀ ਵਾਹ।
ਵਾਕਈ ਨਿੰਮਾ ਪਹਿਲਵਾਨ ਚੰਡੀਗੜ੍ਹੀਆ ਆਨੰਦ ਲੈਂਦਾ, ਜੇਤੂ ਲਈ 1000 ਰੁਪਇਆ ਹੈਗਾ ਨਿੰਮੇ ਪਹਿਲਵਾਨ ਚੰਡੀਗੜ੍ਹ ਵਾਲੇ ਦਾ। ਐ ਨੋਟ ਕਰਦੇ ਆਈਏ।
ਹੈਲੋ, ਉਧਰ ਚੰਨੀ ਪੱਤਰਕਾਰ ਜੀ ਸਾਡੇ, ਜੋ ਕਿ ਸਾਡੇ ਪ੍ਰੈਸ ਮੁੱਲਾਂਪੁਰ ਤੋਂ ਜਿਹੜੇ ਪ੍ਰਧਾਨ ਨੇ ਸਾਡੇ, ਵਿਸ਼ੇਸ਼ ਤੌਰ ਤੇ ਜਿਹੜਾ ਆਪਣਾ ਮਾਨ ਸਨਮਾਨ ਲੈ ਲੈਣਗੇ। ਚੰਨੀ ਪੱਤਰਕਾਰ ਜੀ ਵਿਸ਼ੇਸ਼ ਤੌਰ ਤੇ ਆਪਣਾ ਮਾਨ ਸਨਮਾਨ ਜਿਹੜਾ ਪ੍ਰਾਪਤ ਕਰਨ। ਚਰਨਜੀਤ ਸਿੰਘ ਜੀ ਚੰਨੀ ਜੋ ਕਿ ਪ੍ਰਧਾਨ ਨੇ ਸਾਡੇ।
ਵਾਹ ਵੀ ਵਾਹ, ਚੱਲਦੀ ਹੋਈ ਕੁਸ਼ਤੀ। ਚੰਨੀ ਭਰਾ ਚੇਚੇ ਤੌਰ ਤੇ ਪੁੱਜਿਆ ਹੈ, ਲੰਮਾ ਸਮਾਂ ਹੋ ਗਿਆ ਕਰ ਵੀ ਇਸ ਏਰੀਏ ਦੇ ਵਿੱਚ ਸੇਵਾ ਕਰਦੇ ਆ। ਬਹੁਤ ਬਹੁਤ ਧੰਨਵਾਦ ਚੰਨੀ ਦਾ।
ਓਹੋ ਉਹ ਰਾਜਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ,
ਕਹਿੰਦਾ ਡਿੱਗਦੀ ਕਿਸਮਤ ਦੇ ਸੋਹਣਿਆ, ਔਰ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ
ਉਹੀ ਨੇ ਫਿਊਚਰਾਂ ਦੇ ਝੰਡੇ ਗੱਡਦੇ।
ਇਹ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਉਹ ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ, ਮਿਹਨਤਾਂ ਦੀ ਸੂਈ ਰੱਖ ਲਾਲ ਟੱਕਦੇ। ਓ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ।
ਗੱਲ ਸਿਰੇ ਲਾਉਣ ਨੂੰ।
ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਕਿ ਜਿੱਦਣ ਦੇ ਦਿਨ ਲੱਗ ਜਾਣ ਪਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਨੂੰ। ਬਾਲੂ ਕੁੱਤੇ ਵਾਲੇ
ਔਰ ਨਾਲੀ ਗੱਲ ਵੀ ਬਾਲੂ ਅਪਰਾਧ ਮਹਾਰਾਸ਼ਟਰ ਦੇ ਨਾਲੀ ਬਾਲੂ ਬੋੜ ਕੇ ਮਹਾਰਾਸ਼ਟਰ।
ਆਹ ਦਿਨੇਸ਼ ਗੋਲੀਆਂ ਪਰਮਿੰਦਰ ਪੱਟੀ।
ਪਰਮਿੰਦਰ ਪਹਿਲਵਾਨ ਬਾਬਾ ਫਲਾਹੀ ਇਸੇ ਤਰ੍ਹਾਂ ਚੀਨੂ ਰਾਜੇਵਾਲ
jassa Patti ਦੀ ਕੁਸ਼ਤੀ ਤੁਸੀਂ ਦੇਖ ਰਹੇ ਹੋ,
ਗੁੱਜਰ।
ਔਰ ਹੋਰ ਵੀ ਚੋਟੀ ਦੇ ਮੱਲ ਪੁੱਜ ਰਹੇ ਹੈ, ਹੋਰ ਵੀ ਚੋਟੀ ਦੇ ਮੱਲ ਪੁੱਜ ਰਹੇ ਹੈ।
ਬੜੀ ਜ਼ਬਰਦਸਤ ਜਿਹੜੀ ਇਹ ਕੁਸ਼ਤੀ ਹੋਣ ਜਾ ਰਹੀ ਹੈ।
ਤਰੀਕ 7 15 ਤੇ 16 ਤਰੀਕ ਹੈ, ਆਈ ਨੋਟ ਕਰਦੇ ਆਈਏ।
ਪਿੰਡ ਧਨਾਸ ਦਾ ਜਿਹੜਾ ਇਹ ਕੁਸ਼ਤੀ ਦੰਗਲ ਹੈ,
17 ਤਰੀਕ ਜਿਹੜੀ ਉਹ ਬਡਾਲੇ ਦੇ ਨਿਆ ਸ਼ਹਿਰ ਬਡਾਲੇ ਦੇ ਦੰਗਲ ਦੀ ਹੈ। ਜੋਨੀ ਐਮਸੀ ਜੀ ਸਾਡੇ ਸੱਦੇ ਲਾ ਰਹੇ ਹੈ। ਉਧਰ ਗੁਰਵਿੰਦਰ ਬਿੱਲੂ ਇਟਲੀ ਸਾਡਾ ਵੀਰ ਆਪਣਾ ਮਾਨ ਸਨਮਾਨ ਪ੍ਰਾਪਤ ਕਰੇਗਾ, ਭਰਾ ਸਾਡਾ ਗੁਰਵਿੰਦਰ ਬਿੱਲੂ ਇਟਲੀ। ਆ ਜਾ ਵੀਰ ਜਲਦੀ ਦੇ ਕੇ ਭੱਜ ਕੇ। ਤੇ ਨਾਲ ਪੱਪੂ ਸ਼ਰਮਾ ਜੀ ਸਾਡੇ।
ਬਹੁਤ ਬਹੁਤ ਧੰਨਵਾਦ। ਹਾਂ, ਅੱਜ ਕੱਲ੍ਹ ਵੀ ਕੋਈ ਗੱਲ ਨਹੀਂ ਕਰਦਾ, ਬਾਅਦ ਚੋਂ ਅੱਜ ਤਾਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ।
ਵਾਹ ਵਾਹ।
ਅੱਜ ਜਿਹੜੀ ਕਾਪੀ ਫੜਾਈ ਹੋਈ ਹੈ ਨਾ ਗੱਲ ਵੀ ਆ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਵੱਡੀ ਜ਼ਿੰਮੇਵਾਰੀ ਹੈ। ਪਰ ਉਧਰ ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ, ਇੱਕ ਪਾਸੇ ਪੱਟੀ ਵਾਲਾ ਜੱਸਾ ਏ,
ਆਰ ਦੂਸਰੇ ਪਾਸੇ ਅੱਜ ਦੇ ਪਹਿਲਵਾਨ ਕੈਥਲ ਦੀ ਧਰਤੀ ਦਾ
ਵੇਖਾਂਗੇ ਕੌਣ ਜਿੱਤਦਾ, ਪਰ ਹੱਥਾਂ ਬਾਤ ਸਮੇਂ ਦੀ ਹੈ।
ਕੈਥਲ ਦੀ ਧਰਤੀ ਦਾ ਅਜੇ ਪਹਿਲਵਾਨ ਹੈ ਤੇ jassa
ਆਇਆ ਉੜੀਸਾ
ਉਧਰ 16 ਤਰੀਕ ਠੀਕਰੀ ਵਾਲ ਤ੍ਰਿਤਵਾ ਫਗਵਾੜਾ ਆਮੇਸ਼ ਮਸਾ ਦੇ ਦਰਮਿਆਨ ਕੁਸ਼ਤੀ ਜਿਹੜੀ ਬੰਨੀ ਹੋਈ ਹੈ, ਇਹ ਵੀ ਨੋਟ ਕਰਦੇ ਜਾਈਏ।
Patti.
ਕਹਿੰਦਾ ਗੁੰਦ ਵਿੱਚ ਸਰੀਰ ਹੇਕਾਂ ਗੱਜ ਗੱਜ ਚੌੜੀਆਂ,
ਆਹ ਮਾਰਦੇ ਨੇ ਡੱਡ ਨਾਲ ਖਿੱਚ ਲਾਉਣ ਪੌੜੀਆਂ,
ਆਓ ਸ਼ੇਰੇ ਗਹਿਲ ਮਜਾਰੀ ਤੇ ਮਿਹਨਤਾਂ ਦੇ ਨਾਲ ਯਾਰੋ,
ਸ਼ਾਨ ਦੰਗਲਾਂ ਦੀ ਬਣਦੇ ਸੀਨੇ ਰਹਿਣ ਕਰਦੇ,
ਆਏ ਮਿਹਨਤਾਂ ਦੇ ਨਾਲ ਯਾਰੋ।
ਸੀਨੇ ਰਹਿਣ ਕਰਦੇ।
ਉਧਰ ਘਾੜ ਏਰੀਏ ਦਾ ਕਰ ਵੀ ਵੱਡਾ ਦੰਗਲ ਹੁੰਦਾ 13 ਤੇ 14 ਸਤੰਬਰ, ਕਹਿੰਦੇ ਸਤੰਬਰ ਮਹੀਨਾ 9ਵਾਂ ਹੁੰਦਾ ਤੇ 13 ਤੇ 14 ਤਰੀਕ ਖੇਡਣਾ ਬਾਕੀ ਹੈ, ਜਿੱਥੇ ਖੇਡਾਂ ਦੇ ਭੁਪਿੰਦਰ ਅਜਨਾਲਾ ਤੇ ਸ਼ਿਕੋੜੀਆ ਝੱਜਰ ਸਾਹਿਬ ਮੋਹਾਲੀ ਗੁੱਜਰ ਕਾਲੇ ਮੁਕਾਬਲਾ ਫਲਾਹੀ ਅਲੀ ਅਮਨ ਆਏ ਜੋਤੀ ਮਨ ਰਾਜੇਵਾਲ ਸ਼ੇਰ ਬਾਬਾ ਫਲਾਹੀ ਰਜਤ ਮੰਡੋਠੀ ਮੰਡੋਠੀ ਆਸ਼ੀਸ਼ ਝੱਜਰ ਖਾੜਾ ਮਾਮੂਪੁਰ ਬਾਲੂਪੁਰ ਕੇ ਗਿਆਨਵੀਰ ਕੋਹਾਲੀ ਲਵਪ੍ਰੀਤ ਖੰਨਾ ਨਰਿੰਦਰ ਖੰਨਾ ਸ਼ਹਿਬਾਜ਼ ਆਲਮਗੀਰ ਲੱਕੀ ਕੋਹਾਲੀ।
Mohali Media ਦੇ ਉੱਤੇ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਜੱਸਾ ਪੱਟੀ ਤੇ ਅਜੇ ਕੈਥਲ ਦੀ ਇਹ ਜ਼ਬਰਦਸਤ ਕੁਸ਼ਤੀ। ਬਹੁਤ ਵਧੀਆ ਦਾਅ ਲਾਇਆ ਏ, ਲੰਗੋਟ ਨੂੰ ਹੱਥ ਪਾਇਆ ਜੱਸੇ ਪੱਟੀ ਨੇ ਅਜੇ ਕੈਥਲ ਦੇ, ਤੇ ਦੋਨੇ ਪਾਸੇ ਬੜੇ ਹੀ ਸਾਨਾ ਵਰਗੇ ਪਹਿਲਵਾਨ। ਪੱਟ ਦੇਖ ਲਓ ਪਹਿਲਵਾਨਾਂ ਦੇ ਬਾਈ ਜੀ, ਰੂਹ ਖੁਸ਼ ਹੁੰਦੀ ਹੈ।
ਓਹੋ
ਇਹ ਮੱਲ ਪੁੱਜਣੇ ਆ, ਇਹ ਮੱਲ ਪੁੱਜਣੇ ਆ।
ਬਾਈ ਮਾਨਾ ਡੂਮਛੜੀ ਦੇ ਕਮਲਜੀਤ ਮੁੱਲਾਪੁਰ ਇਹ ਮੱਲ ਪੈਸੇ ਲੈ ਲਿਓ। ਤਾਂ ਉਧਰਲੇ ਪਾਸੇ ਪੱਟੀ ਵਾਲਾ ਜੱਸਾ ਉੱਪਰਲੇ ਪਾਸੇ ਹੈ,
ਆਰ ਹੇਠਲੇ ਪਾਸੇ
ਆਜੇ ਪਹਿਲਵਾਨ ਕੈਥਲ ਦੀ ਧਰਤੀ।
ਵਾਕਈ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ।
ਵਾਹ ਵੀ ਵਾਹ।
ਵਾਕਈ ਨਿੰਮਾ ਪਹਿਲਵਾਨ ਚੰਡੀਗੜ੍ਹੀਆ ਆਨੰਦ ਲੈਂਦਾ, ਜੇਤੂ ਲਈ 1000 ਰੁਪਇਆ ਹੈਗਾ ਨਿੰਮੇ ਪਹਿਲਵਾਨ ਚੰਡੀਗੜ੍ਹ ਵਾਲੇ ਦਾ। ਐ ਨੋਟ ਕਰਦੇ ਆਈਏ।
ਹੈਲੋ, ਉਧਰ ਚੰਨੀ ਪੱਤਰਕਾਰ ਜੀ ਸਾਡੇ, ਜੋ ਕਿ ਸਾਡੇ ਪ੍ਰੈਸ ਮੁੱਲਾਂਪੁਰ ਤੋਂ ਜਿਹੜੇ ਪ੍ਰਧਾਨ ਨੇ ਸਾਡੇ, ਵਿਸ਼ੇਸ਼ ਤੌਰ ਤੇ ਜਿਹੜਾ ਆਪਣਾ ਮਾਨ ਸਨਮਾਨ ਲੈ ਲੈਣਗੇ। ਚੰਨੀ ਪੱਤਰਕਾਰ ਜੀ ਵਿਸ਼ੇਸ਼ ਤੌਰ ਤੇ ਆਪਣਾ ਮਾਨ ਸਨਮਾਨ ਜਿਹੜਾ ਪ੍ਰਾਪਤ ਕਰਨ। ਚਰਨਜੀਤ ਸਿੰਘ ਜੀ ਚੰਨੀ ਜੋ ਕਿ ਪ੍ਰਧਾਨ ਨੇ ਸਾਡੇ।
ਵਾਹ ਵੀ ਵਾਹ, ਚੱਲਦੀ ਹੋਈ ਕੁਸ਼ਤੀ। ਚੰਨੀ ਭਰਾ ਚੇਚੇ ਤੌਰ ਤੇ ਪੁੱਜਿਆ ਹੈ, ਲੰਮਾ ਸਮਾਂ ਹੋ ਗਿਆ ਚਲੋ ਵੀ ਇਸ ਏਰੀਏ ਦੇ ਵਿੱਚ ਸੇਵਾ ਕਰਦੇ ਆ। ਬਹੁਤ ਬਹੁਤ ਧੰਨਵਾਦ ਚੰਨੀ ਦਾ।
ਓਹੋ ਉਹ ਰਾਜਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ,
ਕਹਿੰਦਾ ਡਿੱਗ ਡਿੱਗ ਦੇ ਸੋਹਣਿਆ, ਔਰ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ
ਉਹੀ ਨੇ ਫਿਊਚਰਾਂ ਦੇ ਝੰਡੇ ਗੱਡਦੇ।
ਇਹ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਉਹ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ, ਮਿਹਨਤਾਂ ਦੀ ਸੂਈ ਰੱਖ ਲਾਲ ਟੱਕਦੇ। ਉਹ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ।
ਗੱਲ ਸਿਰੇ ਲਾਉਣ ਨੂੰ
ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਕਿ ਜੋਰ ਜਦੋਂ ਲੱਗ ਜਾਣ ਪਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ। ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰਦੇ,
ਫੈਸਲੇ ਨਾ ਹੋਣ ਜਿੱਥੇ।
ਜਿੱਤ ਹਾਰਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ, ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ। ਉਹ ਕਰਦਾ ਏ ਤੰਗ ਟੂਮ ਛੇੜੀ ਵਾਲਿਆ, ਰੇਗਮਾਰ ਵਾਂਗੂ ਮੋਢਾ
ਕਹਿੰਦਾ ਛਿੱਲੇ ਧੌਣ ਨੂੰ,
ਉਹ ਜਦੋਂ ਰੇਗਮਾਰ ਵਾਂਗੂ ਮੋਢਾ।
ਛਿੱਲੇ ਧੌਣ ਨੂੰ ਵਾਕਿਆ ਰੇਗ ਮਾਰ ਕੇ ਜਰ ਨਹੀਂ ਛੱਡਦਾ।
ਹੈਲੋ,
ਭਾਵੇਂ ਲੋਹੇ ਦੇ ਕਿੰਨੀ ਮਰਜ਼ੀ ਯਾਰ ਹੋਵੇ, ਗੱਲ ਵੀ ਲੋਹੇ ਤੇ ਜਰ ਨਹੀਂ ਛੱਡਦਾ, ਪਰ ਇਸੇ ਤਰ੍ਹਾਂ ਗੋਡਾ ਵੀ ਕਹਿ ਲਓ ਵੀ ਗਰਦਨ ਤੇ ਮਾਸ ਨਹੀਂ ਛੱਡਦਾ।
ਪਰਮ ਤੁਰਕਾ,
ਹਰਜੇਸ਼
ਪਰਮ ਤੁਰਕਾ ਜੀ ਆਪਣਾ ਮਾਨ ਸਨਮਾਨ ਲੈ ਲੈਣ ਜੀ। ਪਰਮ ਤੁਰਕਾ ਵੀਰ ਆ ਕੇ ਆਪਣਾ ਮਾਨ ਸਨਮਾਨ ਲੈ ਲਿਓ ਪਲੀਜ਼।
ਵਾਹ ਵੀ ਵਾਹ, ਨਹੀਂ ਰੀਸਾਂ। ਬਹੁਤ ਚਲਦੀ ਕੁਸ਼ਤੀ ਨੌਜਵਾਨਾਂ ਦਰਮਿਆਨ ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ।
ਆਸਾ ਠੋਕਰਾਂ ਨਹੀਂ ਖਾਧੀਆਂ ਬੇਕਾਰ ਜਾਂਦੀਆਂ,
ਉਹ ਦੱਸਦੀਆਂ ਮੱਲ ਜ਼ਿੰਦਗੀ 'ਚ ਆਉਣ ਦਾ।
ਤੇ ਜਿਹਦੇ ਵਿੱਚ ਦਮ ਹਿੱਕ ਤੇ ਹੰਢਾਉਣ ਦਾ।
ਸਿਰੇ ਦਾ ਮੁਕਾਬਲਾ ਜਿਹੜਾ ਉਧਰਲੇ ਪਾਸੇ ਜੱਸਾ ਪੱਟੀ ਦੇ ਨਾਲ ਅਜੇ ਕੈਥਲ ਦੇ ਦਰਮਿਆਨ ਜਿਹੜੀ ਕੁਸ਼ਤੀ ਚੱਲਦੀ ਹੋਈ। ਬਹੁਤ ਤਕੜੇ ਜਿਹੜੇ ਵੱਡੇ ਵੱਡੇ ਮੱਲ,
ਮੈਨੂੰ ਚੰਡੀਗੜ੍ਹ ਆਪਣੇ ਪੈਸੇ ਚਾਹੀਦੇ।
ਵੱਡੇ ਵੱਡੇ ਮੱਲਾਂ ਦੀ ਉਡੀਕ ਹੁੰਦੀ ਹੈ, ਪਰ ਜਿੱਥੇ ਜੱਸਾ ਪੁੱਜ ਜਾਂਦਾ ਨਾ, ਫਿਰ ਗੱਲ ਟਿਕਾਣੇ ਲੱਗ ਜਾਂਦੀ ਹੈ। ਇਹ ਲੋਕਾਂ ਦਾ ਹਰਮਨ ਪਿਆਰਾ ਹੈ ਤੇ ਜੱਸੇ ਦੇ ਪਿੱਛੇ ਕਮੇਟੀਆਂ ਟੈਚੀਆਂ ਲਈ ਫਿਰਦੀਆਂ ਵੀ ਇਹ ਸਾਡੀ ਛਿੰਝ ਆਵੇ। ਪਰ ਜਿੱਥੇ ਬਿੰਦਾ ਵੈਦਵਾਨ ਆ, ਕਾਲਾ ਵੈਦਵਾਨ ਆ, ਬਾਈ ਸੁਖਵਿੰਦਰ ਕਾਲੇ ਉਹਨੇ ਸੱਦਾ ਲਾਉਂਦੇ ਆ ਨਾ, ਉੱਥੇ ਟੈਚੀਆਂ ਦੀ ਲੋੜ ਨਹੀਂ ਪੈਂਦੀ, ਉੱਥੇ ਪਿਆਰ ਦੇ ਸਦਕੇ ਹੀ ਪੁੱਜ ਜਾਂਦਾ। ਇੱਕ ਵਾਰੀ ਜੱਸੇ ਬਾਈ ਦੇ ਲਈ ਤੇ ਬਿੰਦੇ ਵੈਦਵਾਨ ਨੂੰ ਜਿਹੜੇ ਪਿਆਰ ਕਰਦੇ ਆ, ਇੱਕ ਵਾਰੀ ਤਾੜੀ।
ਹੁਣ ਤੱਕ ਨਹੀਂ ਤਾਂ ਲੋਕੀ ਕਦੋਂ ਦੇ ਤੁਰ ਜਾਂਦੇ ਆ। ਕਹਿੰਦੇ ਠੋਕਰਾਂ ਨਹੀਂ ਖਾਧੀਆਂ ਬੇਕਾਰ ਜਾਂਦੀਆਂ।
ਔਰ ਠੋਕਰਾਂ ਸਿਖਾਉਂਦੀਆਂ ਨੇ ਬਲ ਜਾਣ ਦਾ, ਥਾਲੀ 'ਚ ਪਰੋਸ ਕੇ ਕੋਈ ਦਿੰਦਾ ਰਾਜ ਨਾ।
ਤੇ ਸੂਰਜਾਂ ਦੇ ਵਾਂਗੂ ਸੋਨੀ ਪੈਂਦਾ ਤਪਣਾ।
ਓ ਮੰਗਵੇਂ ਸਿਰਾਂ ਦੇ ਉੱਤੇ ਸੋਹਣੇ ਤਾਜ ਨਾ।
ਕਿ ਹਾਰਾਂ ਜਿੱਤਾਂ ਹੁੰਦੀ
ਪਰਮਾਤਮਾ ਦੇ ਹੱਥ,
ਕਿ ਹੁੰਦੀ ਸੋਨੇ ਤੇ ਸੁਹਾਗਾ ਜੀ ਨਾਰੀ ਮਿੱਤਰੋ।
ਆਏ ਉਹਨਾਂ ਲਈ ਪੈਰ ਕਾਮਯਾਬੀ ਚੁੰਮਦੀ।
ਉਹ ਸੁੱਤੇ ਪਏ ਵੀ ਜੋ ਰੱਖਦੇ
ਤਿਆਰੀ ਮਿੱਤਰੋ।
ਉਹ ਸੁੱਤੇ ਪਏ ਵੀ ਜੋ ਰੱਖਦੇ
ਤਿਆਰੀ ਮਿੱਤਰੋ। ਲਓ 30 ਤਰੀਕ ਲਾੜੀਆਂ ਦਾ ਦੰਗਲ ਆ, 30 ਅਗਸਤ। ਆਲਟੋ ਗੱਡੀ ਦਿੱਤੀ ਜਾਣੀ ਆ ਗੱਗੂ ਗਿੱਲ ਦੁਬਈ ਵੱਲੋਂ। ਬਹੁਤ ਬਹੁਤ ਜੱਸਾ ਪੱਟੀ ਤੇ ਅਮੇਸ਼ ਮਥੁਰਾ ਵੱਲੋਂ ਤੇ ਇੱਕ ਬੁਲਟ ਮੋਟਰਸਾਈਕਲ ਮੰਦੂ ਗਿੱਲ ਨਿਊਜ਼ੀਲੈਂਡ ਤੇ ਰਾਣੂ ਕੈਨੇਡਾ ਵੱਲੋਂ ਦਿੱਤਾ ਜਾਣਾ। ਭੁਪਿੰਦਰ ਅਜਨਾਲਾ ਤੇ ਜੌਂਟੀ ਗੁੱਜਰ ਦੀ ਕੁਸ਼ਤੀ ਆ ਤੇ ਇੱਕ ਬੁਲਟ ਮੋਟਰਸਾਈਕਲ ਕੋਕੀ ਦੀਪ ਕੈਨੇਡਾ, ਸਤੀਸ਼ ਕਬਾਤ, ਅਮਨ ਸਿੱਧੂ ਦੁਬਈ ਤੇ ਕਰਨ ਪਟਵਾਰੀ ਦੁਬਈ ਤੇ ਭੋਲਾ ਕਾਸ਼ਮੀ ਗੋਡੇ ਉਧਰ ਪੱਟੀ ਵਾਲਾ, ਬੱਲੇ ਬੱਲੇ ਬੱਲੇ,
ਰੀਸ਼ਾ।
ਉਹ ਲਾ ਦੇ ਤਾੜੀਆਂ ਤੂੜੀਆਂ।
ਵਾਕਈ ਚੱਲਦੀ ਹੋਈ ਕੁਸ਼ਤੀ।
ਆਏ ਨਾ ਨੌਜਵਾਨਾਂ ਦੇ ਦਰਮਿਆਨ ਵੇਖਾਂਗੇ।
ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ।
ਜਸਕਰਨ ਕਜੇੜੀ, ਜੱਸਾ ਕਜੇੜੀ ਵਾਲਾ ਜਿੱਥੇ ਵਾਸਣ ਦਾ ਸਾਡਾ ਭਤੀਜ, ਉਹ ਅੱਗੇ ਆਪਣਾ ਮਾਨ ਸਨਮਾਨ
ਆਹ ਬੇਟਾ ਆਖਦਾ ਵੀ ਪਰ 3 ਵਜੇ ਤੱਕ ਇੱਥੇ ਇਹ ਮਾਹੌਲ ਸੀਗਾ ਵੀ ਲੱਗਦਾ ਤਾਂ
ਹਾਂ
ਉਹ ਪੱਟੀ ਵਾਲਾ ਜੱਸਾ ਜਿੱਤ ਗਿਆ।
ਵਾਕਾ
ਪੱਟੀ ਵਾਲਾ ਜੱਸਾ ਜਿੱਤ ਗਿਆ।
ਪੱਟੀ ਵਾਲਾ ਜੱਸਾ ਜਿੱਤ ਗਿਆ ਕੁਸ਼ਤੀ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਸਾਰੇ ਪ੍ਰਬੰਧਕਾਂ ਵੱਲੋਂ, ਜਿੰਨੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ।